ਪਿਓ ਪੁੱਤ, ਪਿਓ ਆਂਹਦਾ ਜੀ ਬਾਹਰ ਦੀ ਕਮਾਈ ਉੱਤੇ ਇੰਜ ਡੁੱਲ੍ਹ ਗਿਆ, ਪੁੱਤ ਮੇਰਾ ਬਾਹਰ ਜਾ ਕੇ ਮੈਨੂੰ ਭੁੱਲ ਗਿਆ। ਅੱਧੀ ਅੱਧੀ ਰਾਤ ਮੇਰੀ ਲੱਗਦੀ ਨਾ ਅੱਖ, ਮੈਂ ਕੀ ਤੇਰਾ ਕਰਨਾ, ਭੇਜਿਆ ਉਹ 1 ਲੱਖ। ਮੇਰੀਆਂ ਮੁਹੱਬਤਾਂ ਦਾ ਪਾ ਮੁੱਲ ਗਿਆ ਤੇ ਮੇਰਾ ਪੁੱਤ ਬਾਹਰ ਜਾ ਕੇ ਮੈਨੂੰ ਭੁੱਲ ਗਿਆ। ਸੁਣਿਆ ਏ ਉਹਨੇ ਉੱਥੇ ਵਿਆਹ ਵੀ ਕਰਾਇਆ ਏ, ਮੇਰੇ ਕੋਲੋਂ ਇੱਕ ਪੋਤਾ ਵੀ ਲੁਕਾਇਆ ਏ। ਚਿਰਾਗ ਮੇਰੀ ਅੱਖੀਆਂ ਦਾ ਕਰ ਗੁੱਲ ਗਿਆ, ਪੁੱਤ ਮੇਰਾ ਬਾਹਰ ਜਾ ਕੇ ਮੈਨੂੰ ਭੁੱਲ ਗਿਆ। ਤੇ ਇੱਕ ਵਾਰੀ ਉਹਦੇ ਨਾਲ ਮੇਰੀ ਹੋਈ ਗੱਲ ਸੀ, ਗੱਲ ਵੀ ਕੀ ਹੋਈ, ਪਲ ਦੋ ਪਲ ਸੀ। ਉਹ ਗੂੜ੍ਹੀਆਂ ਜੁਦਾਈਆਂ ਉੱਤੇ ਕਿਉਂ ਤੁੱਲ ਗਿਆ, ਪੁੱਤ ਮੇਰਾ ਬਾਹਰ ਜਾ ਕੇ ਮੈਨੂੰ ਭੁੱਲ ਗਿਆ। ਮੋਢੇ ਉੱਤੇ ਚੁੱਕ ਜਿਹਨੇ ਦੁਨੀਆ ਘੁਮਾਈ ਏ, ਉਹਦੇ ਨਾਲ ਜ਼ਾਲਮਾ ਤੂੰ ਸਾਂਝ ਮੁਕਾਈ ਏ। ਮੇਰੇ ਲਈ ਤੇ ਜੱਗ ਤੇ ਹਨੇਰ ਝੁੱਲ ਗਿਆ, ਪੁੱਤ ਮੇਰਾ ਬਾਹਰ ਜਾ ਕੇ ਮੈਨੂੰ ਭੁੱਲ ਗਿਆ। ਜਾਣ ਦਾ ਸਕੂਲ ਜਿਹਨੂੰ ਰਾਹ ਵੀ ਨਹੀਂ ਆਉਂਦਾ ਸੀ, ਮੇਰੇ ਤੋਂ ਬਗੈਰ ਜਿਹਨੂੰ ਸਾਹ ਵੀ ਨਹੀਂ ਆਉਂਦਾ ਸੀ, ਲਗਦਾ ਉਹ ਹੁਣ ਝਾਕਾ ਖੁੱਲ੍ਹ ਗਿਆ, ਮੇਰਾ ਪੁੱਤ ਮੈਨੂੰ ਜਾ ਕੇ ਬਾਹਰ ਭੁੱਲ ਗਿਆ। ਜੁਦਾਈ ਵਾਲੀ ਅੱਗ ਵਿੱਚ ਕੱਢਦਾ ਹੀ ਰਹਿਨਾ ਹਾਂ, ਉਹਦੇ ਮੈਂ ਸਕੂਲ ਅੱਗੇ ਅਜ ਵੀ ਬਹਿਨਾ ਹਾਂ। ਆ ਕੇ ਤਾਂ ਵੇਖ ਪਿਓ ਕਿੰਜ ਰੁਲ ਗਿਆ, ਪੁੱਤ ਮੇਰਾ ਬਾਹਰ ਜਾ ਕੇ ਮੈਨੂੰ ਭੁੱਲ ਗਿਆ। ਮਾਪੇ ਜਿਸ ਔਲਾਦ ਲਈ ਮਿਹਨਤਾਂ ਨੇ ਕਰਦੇ, ਮਿਹਨਤਾਂ ਨੇ ਕਰਦੇ, ਉਹੀ ਬੱਚੇ ਮਾਪਿਆਂ ਨਾਲ ਇੰਜ ਕਿਉਂ ਨੇ ਕਰਦੇ? ਜਿਉਂਦਿਆਂ ਜੀ ਸਾਡੇ ਉੱਤੇ ਪਾ ਫੁੱਲ ਗਿਆ, ਪੁੱਤ ਮੇਰਾ ਬਾਹਰ ਜਾ ਕੇ ਮੈਨੂੰ ਭੁੱਲ ਗਿਆ।